ਖਮਾਣੋ ਪੁਲਿਸ ਨੇ ਤਿੰਨ ਨੌਜਵਾਨਾਂ ਕੋਲੋਂ ਕੀਤੇ ਨਸ਼ੀਲੇ ਟੀਕੇ ਬਰਾਮਦ। ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਅਤੇ ਉਪ ਪੁਲਿਸ ਕਪਤਾਨ ਰਮਿੰਦਰ ਸਿੰਘ ਕਾਲੋਂ ਦੇ ਹੁਕਮਾਂ ਤੇ ਖਮਾਣੋ ਪੁਲਿਸ ਨੇ ਨਾਕੇ ਦੌਰਾਨ ਇੱਕ ਵਰਨਾ ਕਾਰ ਚਾਲਕ ਵਨਪ੍ਰੀਤ ਸਿੰਘ ਕੋਲੋਂ ਨਸ਼ੀਲੇ ਟੀਕੇ ਬਰਾਮਦ ਕੀਤੇ ਹਨ। ਜਿਸ ਸੰਬੰਧੀ ਥਾਣਾ ਖਮਾਣੋ ਦੇ ਮੁੱਖ ਅਫਸਰ ਸਬ ਇੰਸਪੈਕਟਰ ਮੇਜਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਨੇ ਇੱਕ ਵਰਨਾ ਚਾਲਕ ਨੌਜਵਾਨ ਨੂੰ ਨਸ਼ੇ ਦੇ ਟੀਕਿਆਂ ਸਮੇਤ ਪਿਛਲੇ ਦਿਨੀ ਕਾਬੂ ਕੀਤਾ ਸੀ, ਜਿਸ ਉਪਰੰਤ ਪੁਲਿਸ ਨੇ ਉਕਤ ਨੌਜਵਾਨ ਵਨਪ੍ਰੀਤ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸੀ, ਜਿਸ ਨੇ ਪੁੱਛਗਿੱਛ ਦੌਰਾਨ ਇੰਕਸ਼ਾਫ ਕੀਤਾ ਸੀ ਕਿ ਉਹ ਪਿੰਡ ਮੰਡੇਰਾਂ ਦੇ ਦੋ ਨੌਜਵਾਨਾਂ ਕੋਲੋਂ ਨਸ਼ੇ ਦੇ ਟੀਕੇ ਲੈਂਦਾ ਹੈ। ਜਿਸ ਉਪਰੰਤ ਪੁਲਿਸ ਨੇ ਮਨਪ੍ਰੀਤ ਸਿੰਘ ਦੇ ਦੱਸਣ ਮੁਤਾਬਕ ਬਚਿੱਤਰ ਸਿੰਘ ਤੇ ਮਨਪ੍ਰੀਤ ਸਿੰਘ ਵਾਸੀ ਪਿੰਡ ਮੰਡੇਰਾ ਨੂੰ ਕਾਬੂ ਕੀਤਾ, ਜਿਨ੍ਹਾਂ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਨੇ ਪਿੰਡ ਮੰਡੇਰਾ ਵਿਖੇ ਨਸ਼ੇ ਦੇ ਟੀਕੇ ਕਿਤੇ ਛੁਪਾ ਰੱਖੇ ਹਨ। ਇਹਨਾਂ ਦੋਵਾਂ ਨੌਜਵਾਨਾਂ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਮਨਪ੍ਰੀਤ ਸਿੰਘ ਕੋਲੋਂ ਤਿੰਨ ਅਤੇ ਬਚਿੱਤਰ ਸਿੰਘ ਕੋਲੋਂ ਸੱਤ ਨਸ਼ੀਲੇ ਟੀਕੇ ਬਰਾਮਦ ਕੀਤੇ ਹਨ।
ਉਹ ਜੀ ਅਸੀਂ ਮਿਤੀ ਤੇਈ ਚਾਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈਗਾ ਐਸਆਈ ਸੁਪਿੰਦਰ ਸਿੰਘ ਦੇ ਨਾਲ ਜਿਹੜੀ ਪੁਲਿਸ ਪਾਰਟੀ ਨੇ ਜਿਹੜਾ ਫਿਰ ਅਸੀਂ ਇਹਨੂੰ ਇਹਦੋਂ ਬਰਾਮਦਗੀ ਕਰਾਈ ਤੇ ਜਿਹਨੇ ਇਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ, ਤੇ ਪੁਲਿਸ ਰਿਮਾਂਡ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਦੋ ਦੋਸ਼ੀਆਂ ਦਾ ਹੋਰ ਦਾ ਨਾਂ ਲਿੱਤਾ ਸੀ, ਇੱਕ ਮਨਪ੍ਰੀਤ ਸਿੰਘ ਸੀ ਤੇ ਇੱਕ ਉਹਦੇ ਵਿੱਚ ਬਚਿੱਤਰ ਸਿੰਘ ਸੀਗਾ। ਉਹਨਾਂ ਦਾ ਫਿਰ ਪੁਲਿਸ ਰਿਮਾਂਡ ਲਿਆ, ਜਿਨ੍ਹਾਂ ਨੇ ਆਪਣੇ ਪੁਲਿਸ ਰਿਮਾਂਡ ਦੇ ਵਿੱਚ ਦੌਰਾਨੇ ਪੁਲਿਸ ਰਿਮਾਂਡ ਉਹਨਾਂ ਤੋਂ ਵੀ ਸਾਨੂੰ ਬਰਾਮਦਗੀ ਹੋਈ ਆ ਤੇ ਇੱਕ ਕੋਲੋਂ ਸੱਤ ਟੀਕੇ ਤੇ ਇੱਕ ਕੋਲੋਂ ਤਿੰਨ ਟੀਕੇ ਬਰਾਮਦ ਹੋਏ ਨੇ, ਤੇ ਜਿਨ੍ਹਾਂ ਨੂੰ ਅਸੀਂ ਉਹ ਬਰਾਮਦਗੀ ਕਰਾ ਕੇ ਜਿਹੜਾ ਹੈਗਾ ਤਫਤੀਸ਼ ਜਿਹੜੀ ਹੈਗੀ ਐਸਆਈ ਸੁਪਿੰਦਰ ਸਿੰਘ ਨੇ ਅਮਲ 'ਚ ਲਿਆ ਕੇ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਜਿਹੜਾ ਜੁਡੀਸ਼ੀਅਲ ਲਈ ਭੇਜ ਦਿੱਤਾ। ਤੇ ਕੋਸ਼ਿਸ਼ ਸਾਡੀ ਅਸੀਂ ਜਿਹੜੀ ਹੈਗੀ ਨਸ਼ੇ ਬਾਰੇ ਹੋਰ ਵੀ ਜਿਹੜੀ ਸਾਡੀ ਮੁਹਿੰਮ ਚੱਲਦੀ ਆ, ਉਹ 'ਚ ਵੱਧ ਤੋਂ ਵੱਧ ਅਸੀਂ ਅ, ਲੋਕਾਂ ਤੋਂ ਸਹਿਯੋਗ ਵੀ ਮੰਗਦੇ ਆ ਤੇ ਅਪੀਲ ਵੀ ਕਰਦੇ ਆ, ਜਿੱਥੇ ਵੀ ਤੁਹਾਨੂੰ ਪਤਾ ਲੱਗਦਾ ਸਾਨੂੰ ਜ਼ਰੂਰ ਦੱਸੋ। Thank you ਜੀ।